ਚੱਲ ਠੀਕ ਆ ਭੈਣੇ, ਇਹ ਸਾਰੀਆਂ ਗੱਲਾਂ ਨਾ ਮੈਂ ਥੱਲੇ ਜਾ ਕੇ ਮਾਤਾ ਨੂੰ ਦੱਸਦਾ, ਕੀ ਪਤਾ ਉਹਦੀਆਂ ਦਵਾਈਆਂ ਹੀ ਘਟ ਜਾਣ।
ਨਹੀਂ ਵੀਰੇ, ਤੁਸੀਂ ਮੰਮੀ ਨੂੰ ਜਾ ਕੇ ਨਾ ਕੁਝ ਨਹੀਂ ਦੱਸਣਾ ਹੈਗਾ। ਮੇਰੀ ਪਲਕ ਭਾਬੀ ਨਾਲ ਗੱਲ ਹੋਈ ਸੀ ਤੇ ਉਹ ਕਹਿੰਦੇ ਕਿ ਮੈਂ ਆਪ ਆਣ ਕੇ ਸਰਪ੍ਰਾਈਜ਼ ਦਊਂਗੀ ਮੰਮੀ ਨੂੰ। ਤੇ ਨਾਲੇ ਵੀਰੇ, ਜੇ ਤੁਸੀਂ ਪਲਕ ਭਾਬੀ ਦੇ ਆਉਣ ਤੋਂ ਖੁਸ਼ ਹੋ ਨਾ, ਤੇ ਤੁਸੀਂ ਨੀਚੇ ਨੱਚਦੇ ਹੋਏ ਜਾਣਾ ਵਾ। ਭਾਬੀ ਜੀ, ਤੁਹਾਡੇ ਸਾਰਿਆਂ ਵਾਸਤੇ ਨਾ ਚਾਹ ਬਣਾਉਣ ਲੱਗੀ ਸੀ, ਤੁਸੀਂ ਮਿੱਠਾ ਦੱਸ ਦਿਓ ਕਿੱਦਾਂ ਦਾ ਪੀਂਦੇ ਹੋ?
ਬੇਟਾ ਜੀ, ਚਾਹ ਨੂੰ ਰਹਿਣ ਦਿਓ, ਅਸੀਂ ਕੁਛ ਨਹੀਂ ਖਾਣਾ ਪੀਣਾ। ਜਿਹੜੀ ਗੱਲ ਲਈ ਪਹਿਲਾਂ ਅਸੀਂ ਆਏ ਆ ਨਾ, ਉਹ ਕੰਮ ਕਰੋ, ਬੈਠੋ।
ਨਾ ਆਪਾਂ ਗੱਲ ਕੀ ਕਰਨੀ ਹੈ? ਜੇ ਕੁੜੀ ਆਪ ਚੱਲ ਕੇ ਆਈ ਹੈ ਤੇ ਇਹਦਾ ਮਤਲਬ ਉਹ ਰਹਿਣਾ ਚਾਹੁੰਦੀ ਹੈ, ਤੇ ਫਿਰ ਹੋਰ ਆਪਾਂ ਨੂੰ ਕੀ ਚਾਹੀਦਾ? ਫਿਰ ਗੱਲ ਖਤਮ।
ਫੇਰ ਵੀ ਮਾਸੀ ਜੀ, ਮੀਆਂ ਬੀਵੀ ਬੜੇ ਦਿਨਾਂ ਬਾਅਦ ਇਕੱਠੇ ਹੋਏ ਨੇ। ਜੇ ਉਹਨਾਂ ਦੇ ਦਿਮਾਗ 'ਚ ਕੋਈ ਗਿਲੇ ਸ਼ਿਕਵੇ ਹੈਗੇ ਨੇ, ਇੱਕ ਵਾਰੀ ਬੈਠ ਕੇ ਸੁਲ੍ਹਾ ਕਰ ਲੈਂਦੇ ਆ।
ਹਾਂਜੀ ਭਾਬੀ, ਜੇ ਤੁਸੀਂ ਕੋਈ ਵੀ ਗੱਲ ਕਰਨੀ ਹੈ ਜਾਂ ਕੋਈ ਗਿਲਾ ਸ਼ਿਕਵਾ ਹੈ ਮੇਰੇ ਨਾਲ, ਵੀਰੇ ਨਾਲ ਜਾਂ ਮੰਮੀ ਨਾਲ, ਤੁਹਾਡਾ ਸਾਰਾ ਪਰਿਵਾਰ ਬੈਠਾ, ਤੁਸੀਂ ਕਰ ਸਕਦੇ ਹੋ।
ਨਹੀਂ ਦੀਦੀ, ਗਲਤੀਆਂ ਤੇ ਸਾਰੀ ਮੇਰੀਆਂ ਹੀ ਨੇ, ਮੇਰੇ ਮਨ 'ਚ ਕੋਈ ਗੱਲ ਨਹੀਂ ਹੈ।
ਪਲਕ, ਤੂੰ ਘਰੇ ਕਹਿੰਦੀ ਹੁੰਦੀ ਸੀ ਨਾ ਕਿ ਭਾਈ ਦੀ ਤਨਖਾਹ ਘੱਟ ਆ ਤੇ ਮੰਮੀ ਬਿਮਾਰ ਰਹਿੰਦੇ ਨੇ, ਦਵਾਈਆਂ ਵਗੈਰਾ ਸਾਰਾ ਕੰਮ ਤੈਨੂੰ ਕੱਲੀ ਨੂੰ ਲਾਈ ਰੱਖਦੇ ਨੇ। ਜਿਹੜੀ ਦਿਲ 'ਚ ਗੱਲ ਹੈਗੀ ਨਾ, ਅੱਜ ਸਾਰੇ ਬੈਠੇ ਨੇ, ਆਰਾਮ ਨਾਲ ਕਰ ਲੈ।
ਘਰ ਗ੍ਰਸਤੀ 'ਚ ਨਾ ਅਪ ਡਾਊਨ ਚੱਲਦੇ ਹੀ ਰਹਿੰਦੇ ਨੇ, ਕਦੀ ਤਨਖਾਹ ਘਟ ਜਾਂਦੀ ਹੈ, ਕਦੀ ਵਧ ਜਾਂਦੀ ਹੈ, ਕਦੇ ਤਾਂ ਨਾ 2-2 ਮਹੀਨੇ ਵੀ ਵਿਹਲਾ ਵੀ ਰਹਿਣਾ ਪੈਂਦਾ। ਇਸ ਚੀਜ਼ ਨੂੰ ਤੁਸੀਂ ਸਭ ਜਾਣਦੇ ਹੋ।
ਦੇਖ ਪੁੱਤ, ਜਦੋਂ ਇੱਕ ਧੀ ਨਾ ਸਹੁਰੇ ਘਰ ਵਿਆਹ ਕੇ ਜਾਂਦੀ ਆ ਤੇ ਉਹਨੂੰ ਐਡਜਸਟ ਹੋਣ ਵਿੱਚ ਨਾ ਥੋੜ੍ਹਾ ਟਾਈਮ ਲੱਗਦਾ ਆ। ਮੈਨੂੰ ਇੱਦਾਂ ਲੱਗਦਾ ਮੇਰੀ ਧੀ ਨੂੰ ਥੋੜ੍ਹਾ ਹੋਰ ਟਾਈਮ ਚਾਹੀਦਾ ਆ।
ਫਿਰ ਵੀ ਮਾਮੀ ਜੀ, ਜਦੋਂ ਇੱਕ ਧੀ ਵਿਆਹ ਕੇ ਜਾਂਦੀ ਹੈ ਨਾ, ਉਹ ਪਹਿਲਾਂ ਆਪਣੀ ਮਾਂ ਤੋਂ ਸਿੱਖ ਕੇ ਜਾਂਦੀ ਆ, ਅੱਗੇ ਜਾ ਕੇ ਆਪਣੀ ਸੱਸ ਤੋਂ ਸਿੱਖਦੀ ਆ। ਮੈਂ ਵੀ ਜਦੋਂ ਵਿਆਹ ਕੇ ਆਈ ਸੀ, ਪਹਿਲਾਂ ਮਾਂ ਤੋਂ ਸਿੱਖ ਕੇ ਆਈ ਸੀ, ਹੁਣ ਮੇਰੀ ਮੈਨੂੰ ਸੱਸ ਸਿਖਾਉਂਦੀ ਪਈ ਆ। ਇਸ ਕਰਕੇ ਪਲਕ ਵੀ ਹੁਣ ਨਾ ਆਪਣੀ ਸੱਸ ਤੋਂ ਸਿੱਖ ਸਕਦੀ ਹੈ ਜੋ ਵੀ ਰਹਿ ਗਿਆ।
ਬਿਲਕੁਲ ਠੀਕ ਕਿਹਾ ਤੁਸੀਂ ਭਾਬੀ ਜੀ। ਜੇ ਅੱਜ ਮੈਂ ਇੱਥੇ ਬੈਠੀ ਹਾਂ ਨਾ, ਉਹ ਸਿਰਫ ਤੁਹਾਡੇ ਕਰਕੇ ਬੈਠੀ ਹਾਂ, ਕਿਉਂਕਿ ਜੋ ਤੁਸੀਂ ਉਸ ਦਿਨ ਮੈਨੂੰ ਗੱਲ ਸਿਖਾਈ ਸੀ ਨਾ, ਹਜੇ ਤੱਕ ਮੇਰੇ ਦਿਮਾਗ 'ਚ ਹੈ ਕਿ ਪੇਕੇ ਘਰ ਭਰਜਾਈ ਤੇ ਸਹੁਰੇ ਘਰ ਜੇ ਨਨਾਣ ਨਾਲ ਬਣੀ ਹੋਵੇ ਨਾ, ਤੇ ਕੁੜੀ ਹਮੇਸ਼ਾ ਸੌਖੀ ਰਹਿੰਦੀ ਹੈ।
ਤੁਸੀਂ ਬਿਲਕੁਲ ਸਹੀ ਕਿਹਾ ਭਾਬੀ ਜੀ। ਤੁਸੀਂ ਜਦੋਂ ਦੇ ਵੀ ਵਿਆਹ ਕੇ ਆਏ ਹੋ ਨਾ, ਮੈਂ ਤੁਹਾਨੂੰ ਕਦੇ ਵੀ ਆਪਣੀ ਭਰਜਾਈ ਨਹੀਂ ਸਮਝਿਆ, ਆਪਣੀ ਛੋਟੀ ਭੈਣ ਹੀ ਸਮਝਿਆ। ਤੇ ਜੇ ਆਪਾਂ ਦੋਨੋਂ ਰਲ ਕੇ ਰਵਾਂਗੇ, ਵੀਰਾ ਵੀ ਖੁਸ਼ ਆ ਤੇ ਮੰਮੀ ਵੀ ਖੁਸ਼ ਆ।
ਮਾਸੀ ਜੀ, ਘਰ ਦਾ ਜਿੰਨਾ ਵੀ ਕੰਮ ਆ ਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਪਲਕ ਨੂੰ ਕਹਿਣਾ ਵਾ, ਭਾਵੇਂ ਇਹਦੀ ਕੰਡੀਸ਼ਨ ਉੱਦਾਂ ਦੀ ਆ, ਜਿੰਨਾ ਇਹਦੇ ਕੋਲ ਸਾਥ ਦੇ ਹੋਇਆ ਨਾ, ਇਹ ਤੁਹਾਡਾ ਪੂਰਾ ਸਾਥ ਦੇਵੇਗੀ ਤੇ ਤੁਸੀਂ ਵੀ ਇਹਦਾ ਸਾਥ ਦਿਓ।
ਕੋਈ ਗੱਲ ਨਹੀਂ ਬੇਟਾ, ਅਸੀਂ ਸਾਰੀ ਗਲਤੀ ਨਾ ਪਲਕ ਦੀ ਨਹੀਂ ਕੱਢਦੇ। ਕੁਝ ਗਲਤੀਆਂ ਮੇਰੀਆਂ ਨੇ, ਕੁਝ ਮੇਰੇ ਪੁੱਤਰ ਦੀਆਂ ਨੇ। ਅਸੀਂ ਸਾਰੀਆਂ ਗਲਤੀਆਂ ਨਾ ਆਪ ਸੁਧਾਰਨ ਦੀ ਕੋਸ਼ਿਸ਼ ਕਰਾਂਗੇ।
ਜੇ ਘਰ ਵਾਲਾ ਔਖਾ ਨਾ ਮਾਸੀ ਜੀ, ਉਹਦੇ ਵਿੱਚ ਹੱਕ ਆ ਕਿ ਘਰ ਵਾਲੀ ਉਹਦਾ ਸਾਥ ਦੇਵੇ। ਕੋਈ ਗੱਲ ਨਹੀਂ, ਜੇ ਤਨਖਾਹ ਘੱਟ ਆ, ਕੁੜੀ ਨੂੰ ਰੋਟੀ ਤਾਂ ਦੇ ਰਿਹਾ ਨਾ।
ਦੇਖ ਗੁਲਸ਼ਨ, ਮੈਂ ਜਾਣਦੀ ਆ ਕਿ ਮੇਰੀ ਧੀ ਨਾ ਬੜਬੋਲੀ ਆ, ਪਰ ਨਾ ਉਹ ਦਿਲ ਦੀ ਮਾੜੀ ਨਹੀਂ ਹੈਗੀ। ਜੇ ਉਹਦੇ ਤੋਂ ਗੁੱਸੇ ਵਿੱਚ ਤੇਰੀ ਮੰਮੀ ਨੂੰ ਜਾਂ ਤੇਰੀ ਭੈਣ ਨੂੰ ਜਾਂ ਤੈਨੂੰ ਵੱਧ ਘੱਟ ਬੋਲਿਆ ਗਿਆ ਹੋਵੇ ਤੇ ਉਹਦੇ ਵੱਲੋਂ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਹਾਂ।
ਨਹੀਂ ਮੰਮੀ, ਮਾਵਾਂ ਨਾ ਪੁੱਤਾਂ ਅੱਗੇ ਹੱਥ ਜੋੜਦੀਆਂ ਚੰਗੀਆਂ ਨਹੀਂ ਲੱਗਦੀਆਂ। ਜੇ ਮੇਰੀ ਗਲਤੀ ਹੈ ਨਾ ਕਿਤੇ ਨਾ ਕਿਤੇ, ਤੇ ਮੇਰੇ ਤੁਸੀਂ ਕੰਨ ਤੇ ਲਾ ਕੇ ਮੈਨੂੰ ਸਮਝਾ ਸਕਦੇ ਹੋ।
ਦੇਖ ਕੁੜੀਏ, ਮੈਂ ਤੈਨੂੰ ਇੱਕ ਗੱਲ ਸਮਝਾ ਕੇ ਚੱਲਿਆ। ਤੂੰ ਆਪਦੀ ਮਾਂ ਨੂੰ ਫੋਨ ਕਰ, ਪਿਓ ਨੂੰ ਕਰ, ਅੱਜੂ ਨੂੰ ਕਰ, ਜਿਹਨੂੰ ਮਰਜ਼ੀ ਕਰ, ਇਹ ਨਹੀਂ ਤੈਨੂੰ ਰੋਕਣਗੇ। ਪਰ ਇੱਧਰਲੀ ਚੁਗਲੀ ਉੱਧਰ ਨਹੀਂ ਕਰਨੀ, ਇਹ ਗੁਰ ਸਿੱਖ ਲੈ।
ਦੇਖ ਭੈਣੇ, ਮੈਨੂੰ ਪਤਾ ਤੇਰਾ ਮੇਰੇ ਬਿਨਾਂ ਦਿਲ ਨਹੀਂ ਲੱਗਦਾ, ਪਰ ਮੈਂ ਨਾ ਹਫਤੇ 'ਚ ਇੱਕ ਗੇੜਾ ਇੱਧਰ ਜ਼ਰੂਰ ਰੱਖੂੰਗਾ। ਮਾਸੀ ਜੀ ਤੇ ਜੀਜਾ ਜੀ, ਤੁਹਾਨੂੰ ਇਸ ਗੱਲ ਤੋਂ ਕੋਈ ਇਤਰਾਜ਼ ਤਾਂ ਨਹੀਂ?
ਨਾ ਕਮਲਿਆ, ਇਹ ਕਿੱਦਾਂ ਦੀਆਂ ਤੂੰ ਗੱਲਾਂ ਕਰਦਾ? ਜਿਹੜੇ ਭੈਣ ਭਰਾ ਬਚਪਨ ਤੋਂ ਲੈ ਕੇ ਹੁਣ ਤੱਕ ਇਕੱਠੇ ਰਹਿਣ, ਇੱਕ ਝਟਕੇ 'ਚ ਹੀ ਇਹਨਾਂ ਨੂੰ ਅਲੱਗ ਹੋਣਾ ਪੈਂਦਾ। ਇਹ ਦਰਦ ਨਾ ਇੱਕ ਭੈਣ ਤੇ ਇੱਕ ਭਰਾ ਹੀ ਸਮਝ ਸਕਦੇ ਆ।
ਹੁਣ ਮੇਰੀ ਭੈਣ ਵੀ ਹੈ, ਹਫਤੇ 'ਚ ਇਹਨੇ ਇੱਕ ਨਾ ਇੱਕ ਗੇੜਾ ਲਾਉਣਾ ਹੀ ਲਾਉਣਾ ਆ। ਤੇ ਜਿਹੜਾ ਦੁੱਖ ਸੁੱਖ ਅਸੀਂ ਆਪਸ 'ਚ ਸ਼ੇਅਰ ਕਰਦੇ ਆ ਨਾ, ਉਹ ਆਪਾਂ ਦੁੱਖ ਸੁੱਖ ਆਪਣੇ ਮਾਂ ਪਿਓ ਨਾਲ ਸ਼ੇਅਰ ਨਹੀਂ ਕਰ ਸਕਦੇ।
ਜੀ, ਆਹ ਗੱਲ ਤਾਂ ਤੁਹਾਡੀ ਬਿਲਕੁਲ ਠੀਕ ਹੈ। ਜੇ ਮੈਨੂੰ ਕੋਈ ਵੀ ਦੁੱਖ ਤਕਲੀਫ ਹੁੰਦੀ ਹੈ ਨਾ, ਮੈਨੂੰ ਕਦੀ ਇਹਨੂੰ ਫੋਨ ਕਰਨ ਦੀ ਲੋੜ ਨਹੀਂ ਪੈਂਦੀ। ਜਾਂ ਤਾਂ ਇਹਦਾ ਆਪੇ ਫੋਨ ਆ ਜਾਂਦਾ ਜਾਂ ਮੈਸੇਜ ਆ ਜਾਂਦਾ। ਕਿੱਦਾਂ, ਠੀਕ ਹੈ?
ਦੇਖ ਪਲਕ, ਤੈਨੂੰ ਇਸ ਘਰ ਵਿੱਚ ਕੋਈ ਰੋਕ ਨਹੀਂ, ਨਾ ਤੈਨੂੰ ਖਾਣ ਪੀਣ ਦੀ ਰੋਕ ਆ, ਨਾ ਕਿਤੇ ਆਉਣ ਜਾਣ ਦੀ ਰੋਕ ਆ। ਬਸ ਮੈਨੂੰ ਤਾਂ ਇੱਕੋ ਹੀ ਚੀਜ਼ ਚਾਹੀਦੀ ਹੈ ਕਿ ਤੂੰ ਮੇਰੀ ਮਾਂ ਦੀ ਕੇਅਰ ਕਰੇ।
ਪ੍ਰਾਹੁਣਾ ਜੀ, ਤੁਸੀਂ ਇਹ ਗੱਲ ਤੋਂ ਨਾ ਹੁਣ ਬੇਫਿਕਰ ਹੋ ਜਾਓ। ਹੁਣ ਇਹ ਕੁੜੀ ਨਾ ਉਸ ਮਾਂ ਨੂੰ ਪੇਕੇ ਛੱਡ ਆਈ ਆ ਤੇ ਹੁਣ ਇਹੀ ਮਾਂ ਰਹੂਗੀ ਇਹਦੀ।
ਇਸ ਦੁਨੀਆ 'ਚ ਨਾ ਕਈ ਲੋਕ ਨੇ ਜਿਨ੍ਹਾਂ ਦੇ ਨਸੀਬ 'ਚ ਮਾਵਾਂ ਨਹੀਂ ਹੁੰਦੀਆਂ। ਮੇਰੇ ਨਸੀਬ 'ਚ ਤਾਂ ਦੋ ਦੋ ਮਾਵਾਂ ਨੇ। ਨਾ ਮੈਂ ਇਸ ਮਾਂ ਨੂੰ ਖੁਸ਼ ਰੱਖ ਪਾਈ ਤੇ ਨਾ ਇਸ ਮਾਂ ਨੂੰ।
ਭੈਣੇ, ਜਦੋਂ ਤੂੰ ਕੁਵਾਰੀ ਸੀ ਤੂੰ ਇਸ ਮਾਂ ਦਾ ਨਾ ਬਹੁਤ ਖਿਆਲ ਰੱਖ ਲਿਆ, ਹੁਣ ਇਹਨਾਂ ਦੀ ਜ਼ਿੰਮੇਵਾਰੀ ਨਾ ਮੇਰੀ ਆ, ਤੂੰ ਇਸ ਮਾਂ ਦਾ ਖਿਆਲ ਰੱਖ।
ਤੁਹਾਡੇ ਸਾਰਿਆਂ ਦੇ ਵਿੱਚ ਬੈਠੇ ਮੇਰੇ ਇੱਕ ਗੱਲ ਤਾਂ ਪੱਲੇ ਪੈ ਗਈ ਆ ਕਿ ਜਦੋਂ ਇੱਕ ਧੀ ਦੀ ਗਲਤੀ ਹੋਵੇ ਤੇ ਪੇਕਾ ਘਰ ਉਹਦੀ ਗਲਤੀ ਕੱਢੇ ਤੇ ਕੋਰਟ ਕਚਹਿਰੀਆਂ 'ਚ ਮੈਨੂੰ ਲੱਗਦਾ ਕਿ ਆ ਜਿਹੜੇ ਤਲਾਕ ਦੇ ਕੇਸ ਨੇ ਨਾ ਘੱਟ ਹੀ ਜਾਣਗੇ।
ਗੱਲ ਤੂੰ ਸਿਆਣੀ ਕੀਤੀ ਕੁੜੀਏ। ਅੱਜ ਵੀ ਕੋਰਟ ਕਚਹਿਰੀਆਂ 'ਚ ਇਦਾਂ ਦੇ ਕੇਸ ਪਏ ਨੇ ਵੀ ਮੁੰਡੇ ਵਾਲਿਆਂ ਦੀ ਕੋਈ ਗਲਤੀ ਨਹੀਂ, ਉਹਨਾਂ ਤੇ ਦਾਜ ਦੇ ਕੇਸ ਪਾਏ ਹੋਏ ਨੇ।
ਰਮਨ ਭਾਜੀ, ਅੱਜ ਵੀ ਨਾ ਕੋਰਟ ਕਚਹਿਰੀਆਂ ਦੇ ਵਿੱਚ ਅੱਧੇ ਨਾਲੋਂ ਜ਼ਿਆਦਾ ਕੇਸ ਜਿਹੜੇ ਦਾਜ ਦੇ ਨੇ ਉਹ ਮੁੰਡਿਆਂ ਤੇ ਝੂਠੇ ਪਏ ਹੋਏ ਨੇ। ਮੈਂ ਤਾਂ ਇਹ ਜਾਣਦਾ ਨਾ ਹੀ ਤਾਂ ਦਾਜ ਲੈਣਾ ਚਾਹੀਦਾ ਤੇ ਨਾ ਦੇਣਾ ਚਾਹੀਦਾ, ਕਿਉਂਕਿ ਇਹਦੇ ਵਿੱਚ ਆਪਾਂ ਮੁੰਡੇ ਜਾਂ ਕੁੜੀਆਂ ਦਾ ਨਾ ਸੌਦਾ ਕਰਦੇ ਨੇ।
ਮੈਂ ਤਾਂ ਇਹੀ ਗੱਲ ਕਹਿਣਾ ਵੀ ਕਮਲਿਓ, ਤੁਸੀਂ ਜਵਾਕ ਨੂੰ ਐਡੇ ਤੋਂ ਐਡਾ ਕਰਦੇ ਹੋ, ਬਾਅਦ ਚ ਉਹਨੂੰ ਪੜ੍ਹਾਉਂਦੇ ਹੋ, ਲਿਖਾਉਂਦੇ ਹੋ, ਨੌਕਰੀ ਤੇ ਲਾਉਂਦੇ ਹੋ, ਬਾਅਦ ਚ ਉਹਦਾ ਸੌਦਾ ਕਰਦੇ ਨੇ। ਇਹ ਕੋਈ ਚੰਗੀ ਗੱਲ ਆ?
ਚਲੋ ਮੁੱਕਦੀ ਗੱਲ ਇਹ ਆ, ਹੁਣ ਮੇਰੇ 18,000 ਤਨਖਾਹ ਦੇ ਨਾਲ ਮੈਂ ਆਪਣੀ ਘਰ ਵਾਲੀ ਦਾ ਤੇ ਆਪਣੇ ਬੱਚੇ ਦਾ ਪੂਰਾ ਖਿਆਲ ਰੱਖੂੰਗਾ ਤੇ ਸਹੁਰੇ ਅੱਗੇ ਕਦੀ ਝਾਕ ਨਹੀਂ ਰੱਖੂੰਗਾ।
ਅਸੀਂ ਜੇ ਧੀ ਦਿੱਤੀ ਆ ਨਾ ਤੇ ਪੁੱਤ ਲਿੱਤਾ ਵੀ ਆ। ਜੇ ਅਸੀਂ ਆਪਣੀ ਧੀ ਦਾ ਕਰ ਸਕਦੇ ਨਾ, ਪੁੱਤ ਤੇਰਾ ਵੀ ਕਰ ਸਕਦੇ ਆ।
ਇਹ ਕਨਵਰਸੇਸ਼ਨ ਨਾ ਆਪਾਂ ਜਿੰਨੀ ਖਿੱਚਾਂਗੇ, ਉਹ ਓਨੀ ਖਿੱਚੀ ਜਾਊਗੀ। ਮੈਂ ਐਂਡ ਤੇ ਬਸ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ, ਜਿੱਦਾਂ ਇੱਕ ਕੁੜੀ ਆਪਣਾ ਪੇਕਾ ਘਰ ਵਧੀਆ ਸਾਂਭ ਸਕਦੀ ਹੈ ਨਾ, ਤੇ ਉਹ ਸਹੁਰਾ ਘਰ ਵੀ ਸਾਂਭ ਸਕਦੀ ਹੈ।
ਹਾਂਜੀ, ਭਾਬੀ ਦੀ ਗੱਲ ਨਾ ਬਿਲਕੁਲ ਸਹੀ ਆ। ਮੈਂ ਤਾਂ ਇਹੀ ਕਹਿੰਦੀ ਆ ਕਿ ਕੁੜੀ ਦਾ ਜਦੋਂ ਵੀ ਪੇਕਾ ਤੇ ਸਹੁਰਾ ਇਕੱਠਾ ਹੋਵੇ, ਖੁਸ਼ੀ ਦੇ ਮਾਹੌਲ ਨੂੰ ਇਕੱਠਾ ਹੋਵੇ, ਜਾਂ ਕੋਈ ਲਾਂਭੇ ਜਾਂ ਸ਼ਿਕਾਇਤ ਨੂੰ ਨਾ ਹੋਵੇ।
ਚੰਗਾ ਮਾਸੀ ਜੀ, ਸਤਿ ਸ਼੍ਰੀ ਅਕਾਲ। ਹੁਣ ਅਸੀਂ ਚੱਲਦੇ ਆਂ। ਆ ਸਾਡੀ ਧੀ ਨਾ ਹੁਣ ਤੁਹਾਡੀ ਆ, ਜੋ ਵੀ ਗਲਤੀਆਂ ਮਲਤੀਆਂ ਤੁਸੀਂ ਦੇਖਣੀਆਂ ਨੇ। ਚਲੋ ਜੀ, ਚੱਲੀਏ।
ਮੰਮੀ, ਹੁਣ ਨਾ ਆਰਾਮ ਨਾਲ ਤੁਸੀਂ ਇੱਥੇ ਬੈਠੇ ਰਹੋ, ਐਵੇਂ ਨਾ ਬਾਂਹ ਨੂੰ ਜ਼ਿਆਦਾ ਨਾ ਹਿਲਾਓ, ਫਿਰ ਅੱਗੇ ਜਾ ਕੇ ਨਾ ਠੰਡ ਵਿੱਚ ਤੰਗ ਕਰੂਗੀ। ਤੇ ਜੇ ਤੁਸੀਂ ਆਪ ਹੀ ਕੰਮ ਕਰਨਾ ਨਾ, ਫਿਰ ਮੈਂ ਚਲੀ ਜਾਂਦੀ ਆ ਸਹੁਰੇ, ਕਰੀ ਜਾਈਓ ਫਿਰ ਸਾਰਾ ਕੰਮ ਆਪਣੇ ਆਪ।
ਉਹ ਬਹਿ ਜਾ ਭੈਣੇ, ਕਿਉਂ ਗਰਮੀ 'ਚ ਤੱਤੀ ਹੋਈ ਫਿਰਦੀ ਐ? ਨਾਲੇ ਨਾ ਮੰਮੀ ਨੇ ਕਿਹੜਾ ਹਟਣਾ ਕੋਈ ਕੰਮ ਕਰਨੋਂ, ਕੋਈ ਨਾ ਕੋਈ ਨਾ ਸਾਡੇ ਭਾਅ ਨੂੰ ਸਿਆਪਾ ਪਾਈ ਰੱਖਣਾ। ਜਦੋਂ ਇੱਕ ਵਾਰ ਅਸੀਂ ਕਿਹਾ ਹੈ ਕਿ ਆਰਾਮ ਨਾਲ ਬਹਿ ਜਾਓ, ਅਸੀਂ ਦੋਨੋਂ ਭੈਣ ਭਰਾ ਘਰ ਸਾਂਭ ਲਾਂਗੇ, ਹਟਦੇ ਕਿਉਂ ਨਹੀਂ?
ਚੱਲ ਕਹਿ ਤਾਂ ਦਿੱਤਾ, ਭਾਵੇਂ ਗੁੱਸੇ 'ਚ ਕਿਹਾ ਭਾਵੇਂ ਪਿਆਰ 'ਚ ਕਿਹਾ ਕਿ ਸਾਡੇ ਭਾਅ ਨੂੰ ਸਿਆਪਾ ਪਾਈ ਰੱਖਦੀ ਆਂ। ਤਾਂ ਹੀ ਤਾਂ ਪੁੱਤ ਮੈਂ ਮਾੜਾ ਮੋਟਾ ਇੱਕ ਹੱਥ ਨਾਲ ਕੰਮ ਕਰੀ ਜਾਂਦੀ ਹਾਂ।
ਮੰਮੀ, ਅੱਗੇ ਹੀ ਨਾ ਟੈਨਸ਼ਨਾਂ ਤੇ ਟੈਨਸ਼ਨਾਂ ਪਈਆਂ ਹੋਈਆਂ ਨੇ, ਇਸ ਕਰਕੇ ਕਹਿਣਾ ਬਾਂਹ ਨੂੰ ਆਰਾਮ ਦਿਓ ਤੇ ਟਾਈਮ ਤੇ ਦਵਾਈ ਖਾਓ। ਨਾਲੇ ਅੰਮਣੇ ਉਸ ਘਰ ਦਾ 7000 ਰੁਪਇਆ ਕਿਰਾਇਆ ਸੀ, ਸੋਹਣਾ ਰਹੀ ਜਾਂਦੇ ਸੀ। ਆ ਖੁੱਲਾ ਜਿਹਾ ਗਰਾਊਂਡ ਲੈ ਤਾ, ਉਹ ਇੱਥੇ ਮੈਂ ਤੇ ਮੰਮੀ ਨੇ ਵਾਲੀਬਾਲ ਦਾ ਮੈਚ ਲਾਉਣਾ।
ਨਾ ਕੁੜੀ ਦੇ 7 ਫੋਨ ਆ ਗਏ ਨੇ, ਚੱਕਦਾ ਕਿਉਂ ਨਹੀਂ ਪਿਆ ਤੂੰ?
ਮੇਰਾ ਫੋਨ ਵੀ ਨਾ ਆਪ ਹੀ ਰੱਖੀ ਬੈਠਾ, ਮੇਰੇ ਫੋਨ ਤੇ ਰਾਧਿਕਾ ਦੇ ਫੋਨ ਆਉਂਦੇ ਆ, ਨਾ ਤਾਂ ਆਪ ਚੱਕਦਾ ਪਿਆ ਤੇ ਨਾ ਹੀ ਮੈਨੂੰ ਚੱਕਣ ਦਿੰਦਾ।
ਕੀ ਗੱਲ, ਤੂੰ ਫੋਨ ਕਿਉਂ ਨਹੀਂ ਚੱਕਦਾ ਪਿਆ ਉਹਦਾ? ਕਾਰਨ ਕੀ ਹੈ ਨਾ ਚੱਕਣ ਦਾ? ਸਗੋਂ ਉਹਨੂੰ ਆਪਣੇ ਨਵੇਂ ਘਰ ਦਾ ਐਡਰੈਸ ਦੇ ਤਾਂ ਕਿ ਉਹ ਇੱਥੇ ਆਪਾਂ ਨੂੰ ਮਿਲਣ ਆ ਜਾਵੇ।
ਹਾਂ, ਨਵਾਂ ਘਰ ਤਾਂ ਐਂ ਕਹਿੰਦੀ ਜਿਵੇਂ ਫੰਕਸ਼ਨ ਰੱਖਿਆ ਤੇ ਮਹੂਰਤ ਕਰਾਉਣਾ ਤੇ ਆਂਢ ਗੁਆਂਢ ਤੇ ਰਿਸ਼ਤੇਦਾਰ ਸੱਦ ਲਈਏ ਹਨਾ। ਉਹ ਜਦੋਂ ਉਹਨੂੰ ਪਤਾ ਲੱਗਣਾ ਨਾ ਵੀ ਉਹ ਵੀ ਘਰ ਕਿਰਾਏ ਤੇ ਸੀ ਤੇ ਆ ਵੀ ਘਰ ਕਿਰਾਏ ਤੇ ਆ, ਉਹਨੇ ਤਾਂ ਵੈਸੇ ਹੀ ਰਿਸ਼ਤਾ ਤੋੜ ਦੇਣਾ। ਇਸ ਕਰਕੇ ਨਹੀਂ ਮੈਂ ਉਹਦਾ ਫੋਨ ਚੱਕਦਾ ਪਿਆ ਵੀ ਕਿਹੜੇ ਮੂੰਹ ਨਾਲ ਗੱਲ ਕਰਾਂ, ਵੀ ਜਿੰਨੀ ਦੇਰ ਆਪਣਾ ਰਿਲੇਸ਼ਨ ਰਿਹਾ ਉਹਨੇ ਕਹਿਣਾ ਤੂੰ ਇੱਕ ਵਾਰ ਵੀ ਮੈਨੂੰ ਦੱਸਿਆ ਨਹੀਂ ਵੀ ਭਾਈ ਤੂੰ ਕਿਰਾਏ ਤੇ ਰਹਿਣਾ। ਤੁਸੀਂ ਦੋਨੋਂ ਜੇ ਗੁੱਸਾ ਨਾ ਕਰੋ ਤਾਂ ਇੱਕ ਗੱਲ ਕਹਾਂ, ਅਮਨ ਤੈਂ ਆਪਣੇ ਸਹੁਰੇ ਉੱਧਰ ਰਿਸ਼ਤੇਦਾਰੀ 'ਚ ਦੇਖ ਲੈ, ਜਾਂ ਮੰਮੀ ਜੇ ਤੁਸੀਂ ਕੋਈ ਕੁੜੀ ਪਸੰਦ ਕੀਤੀ ਹੋਈ ਹੈ ਤੇ ਮੇਰਾ ਟਾਈਮ ਸਰ ਨਾ ਇੱਕ ਦੋ ਦਿਨ ਤੱਕ ਵਿਆਹ ਕਰ ਦਿਓ, ਤਾਂ ਕਿ ਕੱਲ ਨੂੰ ਮੈਂ ਰਾਧਿਕਾ ਨੂੰ ਇਹ ਐਕਸਕਿਊਜ਼ ਤਾਂ ਦੇ ਦੂੰਗਾ ਕਿ ਮੇਰੀ ਮਾਂ ਨੇ ਕੋਈ ਕੁੜੀ ਪਸੰਦ ਕੀਤੀ ਹੋਈ ਸੀ ਤੇ ਮੇਰਾ ਵਿਆਹ ਹੋ ਗਿਆ, ਫਿਰ ਮੇਰੇ ਕੋਲ ਕੋਈ ਆਪਸ਼ਨ ਨਹੀਂ ਸੀਗੀ।
ਠੀਕ ਹੈ ਠੀਕ ਹੈ ਪੁੱਤ, ਹੁਣ ਤੂੰ ਆਹੀ ਇੱਜ਼ਤ ਮੇਰੀ ਕਰਵਾਏਂਗਾ। ਉਹ ਵਿਚਾਰੀ ਕੀ ਸੋਚੂਗੀ ਕਿ ਜਦੋਂ ਤਾਂ ਮਾਂ ਬਿਮਾਰ ਸੀਗੀ ਉਦੋਂ ਤਾਂ ਮੈਂ ਉਹਨਾਂ ਦੀਆਂ ਦਵਾਈਆਂ ਬੂਟੀਆਂ ਕਰਦੀ ਰਹੀ, ਤੇ ਜੇ ਪਹਿਲਾਂ ਹੀ ਕੁੜੀ ਕਿਤੇ ਪਸੰਦ ਕੀਤੀ ਹੋਈ ਸੀ ਤਾਂ ਮੈਨੂੰ ਕਾਹਤੋਂ ਘਰ ਵਾੜਿਆ ਸੀ, ਉਹ ਨਹੀਂ ਸੋਚੂਗੀ?
ਮੰਮੀ, ਉਹ ਕੀ ਸੋਚੂਗੀ ਕੀ ਨਹੀਂ ਮੈਨੂੰ ਫਰਕ ਨਹੀਂ ਪੈ ਰਿਹਾ, ਮੈਨੂੰ ਬਸ ਇਸ ਗੱਲ ਦਾ ਫਰਕ ਪੈ ਰਿਹਾ ਕਿ ਅਸੀਂ ਕਿਰਾਏ ਤੇ ਰਹਿੰਦੇ ਹਾਂ। ਇਹ ਗੱਲ ਉਹਨੂੰ ਮੈਂ ਕਿੱਦਾਂ ਦੱਸਾਂ? ਮੈਨੂੰ ਇੰਨਾ ਪਤਾ ਵੀ ਜਾਂ ਤਾਂ ਉਹ ਅੰਦਰੋਂ ਟੁੱਟ ਜੂਗੀ ਜਾਂ ਉਹਨੂੰ ਰੋਂਦੇ ਹੋਏ ਮੈਂ ਨਹੀਂ ਦੇਖ ਸਕਦਾ।
ਵਾਹ ਓਏ ਵੱਡਿਆ ਆਸ਼ਕਾ, ਸਾਲ ਹੋ ਗਿਆ ਤੈਨੂੰ ਉਹਦੇ ਨਾਲ ਆਸ਼ਕੀ ਕਰਦੇ ਹੋਏ, ਪਰ ਤੈਨੂੰ ਹਾਲੇ ਤੱਕ ਇਹ ਹੀ ਨਹੀਂ ਪਤਾ ਲੱਗਿਆ ਵੀ ਉਸ ਕੁੜੀ ਦਾ ਨੇਚਰ ਕੀ ਆ। ਮੈਨੂੰ ਨਾ 10 ਦਿਨਾਂ ਦੇ ਵਿੱਚ ਹੀ ਪਤਾ ਲੱਗ ਗਿਆ ਵੀ ਉਹ ਕਿਹੜੇ ਸੁਭਾਅ ਦੀ ਆ। ਉਹ ਨਾ ਭੱਜਣ ਵਾਲਿਆਂ ਚੋਂ ਨਹੀਂ ਆ ਕਿ ਦੁੱਖ ਦੇ ਵਿੱਚ ਨਾ ਤੈਨੂੰ ਛੱਡ ਕੇ ਭੱਜ ਜਾਵੇ, ਉਹ ਤਾਂ ਸਗੋਂ ਤੇਰੇ ਨਾਲ ਖੜਨ ਵਾਲਿਆਂ ਵਿੱਚੋਂ ਆ।
ਅਮਨ, ਹੁਣੇ ਤਾਂ ਆਪਾਂ ਨੂੰ ਉਸ ਕੁੜੀ ਬਾਰੇ ਪਤਾ ਲੱਗੂਗਾ ਜਦੋਂ ਉਹਨੂੰ ਇਹ ਗੱਲ ਪਤਾ ਲੱਗੂਗੀ ਕਿ ਅਸੀਂ ਕਿਰਾਏ ਤੇ ਹੀ ਰਹਿੰਦੇ ਸੀ ਤੇ ਹੁਣ ਵੀ ਅਸੀਂ ਕਿਰਾਏ ਤੇ ਰਹਿੰਦੇ ਹਾਂ। ਜੇ ਤਾਂ ਉਹ ਸਾਡਾ ਸਾਥ ਛੱਡ ਗਈ ਤਾਂ ਇਹਦਾ ਮਤਲਬ ਸਿਰਫ ਉਹ ਸਾਡੇ ਮੁੰਡੇ ਦੀ ਪ੍ਰਾਪਰਟੀ ਨੂੰ ਪਿਆਰ ਕਰਦੀ ਸੀ, ਤੇ ਜੇ ਉਹਨੇ ਸਾਡਾ ਸਾਥ ਦਿੱਤਾ ਤਾਂ ਇਹਦਾ ਮਤਲਬ ਉਹ ਮੈਨੂੰ ਵੀ ਤੇ ਮੇਰੇ ਮੁੰਡੇ ਨੂੰ ਵੀ ਪਿਆਰ ਕਰਦੀ ਹੈ।
ਪਰ ਮੰਮੀ, ਇਸ ਗੱਲ ਦਾ ਪਤਾ ਲਗਾਉਣ ਵਾਸਤੇ ਉਸ ਕੁੜੀ ਨੂੰ ਇਹ ਘਰ ਤਾਂ ਦੱਸਣਾ ਪੈਣਾ ਹੀ ਆ ਤੇ ਉਹਦਾ ਫੋਨ ਵੀ ਚੱਕਣਾ ਪੈਣਾ। ਤੇ ਇਹ ਸਾਹਿਬ ਜੀ ਉਹਦਾ ਫੋਨ ਹੀ ਨਹੀਂ ਚੱਕਦੇ, ਜੇ ਫੋਨ ਨਹੀਂ ਚੱਕੂਗੇ ਤਾਂ ਉਹਦਾ ਕਿੱਦਾਂ ਪਤਾ ਲੱਗੂਗਾ ਆਪਾਂ ਨੂੰ?
ਜੇ ਤੈਨੂੰ ਉਹ ਇੰਨੇ ਫੋਨ ਕਰਦੀ ਪਈ ਆ ਤਾਂ ਇਹ ਗੱਲ ਲਾਜ਼ਮੀ ਆ ਕਿ ਉਹ ਤੈਨੂੰ ਮੈਸੇਜ ਵੀ ਕਰਦੀ ਹੋਊਗੀ। ਜੇ ਤੂੰ ਇਹ ਗੱਲ ਫੋਨ ਤੇ ਉਹਨੂੰ ਬੋਲ ਕੇ ਨਹੀਂ ਦੱਸ ਸਕਦਾ ਤਾਂ ਟਾਈਪ ਕਰਕੇ ਦੱਸ ਦੇ, ਕਿਸ ਗੱਲ ਦਾ ਹੱਲ ਨਹੀਂ ਹੈਗਾ, ਕਿਤੇ ਤਾਂ ਉਹ ਸਮਝੇਗੀ।
ਅਮਣਿਆ, ਇੱਕ ਸਾਲ ਦਾ ਰਿਸ਼ਤਾ ਉਸ ਕੁੜੀ ਨਾਲ, ਤੇ ਇੱਕ ਸਾਲ ਦੇ ਵਿੱਚ ਨਾ ਉਹਨੇ ਮੈਨੂੰ ਬਥੇਰੀਆਂ ਆਪਣੀਆਂ ਰੀਝਾਂ ਦੱਸੀਆਂ ਨੇ, ਉਹਨੇ ਬਥੇਰੇ ਐਸੇ ਸੁਪਨੇ ਸਜਾਏ ਨੇ ਜਿਹੜੇ ਸਿਰਫ ਮੈਂ ਪੂਰੇ ਕਰ ਸਕਦਾ। ਹੁਣ ਜਦੋਂ ਉਹਨੂੰ ਪਤਾ ਲੱਗੂਗਾ ਕਿ ਇਹਦੇ ਕੋਲ ਤਾਂ ਆਪਦਾ ਘਰ ਨਹੀਂ, ਇਹਦੇ ਸਿਰ ਤੇ ਛੱਤ ਨਹੀਂ, ਤੇ ਸੁਪਨੇ ਮੇਰੇ ਛਿੱਕੂ ਪੂਰੇ ਕਰੇਗਾ। ਇਸ ਕਰਕੇ ਮੈਂ ਕਹਿੰਦਾ ਕਿ ਮੇਰਾ ਉਹਦਾ ਰਿਸ਼ਤਾ ਖਤਮ ਕਰੋ।
ਇੱਥੇ ਨਾ ਜੇ ਕਿਸੇ ਨਾਲ 2 ਦਿਨ ਵੀ ਵਧੀਆ ਰਿਸ਼ਤਾ ਚਲਾ ਲਓ ਨਾ, ਉਹ ਵੀ ਇੱਕ ਦੂਸਰੇ ਲਈ ਨਾ ਜਾਨ ਦੇਣ ਤੱਕ ਜਾਂਦੇ ਆ। ਸਾਲ ਹੋ ਗਿਆ ਤੈਨੂੰ ਉਹਦੇ ਨਾਲ ਰਹਿੰਦੇ ਆ, ਤੂੰ ਗੱਲ ਤਾਂ ਕਰ, ਕੁਛ ਤਾਂ ਉਹ ਸਮਝੇਗੀ ਨਾ ਤੈਨੂੰ।
ਜੇ ਤੇਰੇ ਇਦਾਂ ਕਹਿਣ ਨਾਲ ਰਿਸ਼ਤੇ ਖਤਮ ਹੋਣ ਲੱਗ ਗਏ ਨਾ, ਫਿਰ ਤਾਂ ਚੱਲ ਗਈ ਦੁਨੀਆਦਾਰੀ। ਜੇ ਸੁਪਨੇ ਉਹਨੇ ਸਜਾਏ ਹੋਏ ਆ ਨਾ, ਤਾਂ ਸੁਪਨੇ ਤੂੰ ਵੀ ਉਹਦੇ ਨਾਲ ਸਜਾਏ ਹੋਣੇ। ਪੁੱਤਰਾ, ਤੈਨੂੰ ਕੋਈ ਵੀ ਹੱਕ ਨਹੀਂ ਹੈ ਕਿ ਤੂੰ ਆਪਣੇ ਸੁਪਨੇ ਖਰਾਬ ਕਰੇ ਜਾਂ ਉਹਦੇ ਸੁਪਨੇ ਖਰਾਬ ਕਰੇ।
ਮੰਮੀ, ਜਦੋਂ ਡੈਡੀ ਗਿਆ ਸੀ ਨਾ, ਮੇਰੇ ਤਾਂ ਡੈਡੀ ਨਾਲ ਵੀ ਬੜੇ ਸੁਪਨੇ ਸੀ, ਉਹ ਵੀ ਦੱਬੇ ਰਹਿ ਗਏ ਨਾ। ਤੁਸੀਂ ਸੋਚ ਲਓ, ਆ ਵੀ ਦੱਬੇ ਰਹਿ ਗਏ।
ਲਿਆ ਤੂੰ ਏਦਾਂ ਕਰ, ਫੋਨ ਮੈਨੂੰ ਦੇ, ਮੈਂ ਨਾ ਉਹਨੂੰ ਲੋਕੇਸ਼ਨ ਭੇਜਦੀ ਆ ਤੇ ਇੱਥੇ ਬੁਲਾਨੀ ਆ, ਆਪਾਂ ਬੈਠ ਕੇ ਉਹਦੇ ਨਾਲ ਗੱਲ ਕਰਦੇ ਆ। ਤੂੰ ਏਦਾਂ ਬੁਝਿਆ ਬੁਝਿਆ ਨਾ ਮੈਨੂੰ ਚੰਗਾ ਨਹੀਂ ਲੱਗਦਾ।
ਫਿਰ ਤੂੰ ਐ ਕਰ ਲੈ, ਬਾਹਰ ਜੀਜੇ ਨਾਲ ਗੱਲ ਕਰ, ਮੇਰਾ ਪਾਸਪੋਰਟ ਬਣਿਆ ਹੀ ਹੋਇਆ, ਤੂੰ ਮੇਰਾ ਵੀ ਵੀਜ਼ਾ ਲਵਾ, ਮੈਨੂੰ ਆਪਣੇ ਨਾਲ ਹੀ ਲੈ ਚੱਲ। ਰਹਿ ਗਈ ਮੰਮੀ, ਰੀਆ ਨੂੰ ਕਵਾਂਗੇ 6 ਮਹੀਨੇ ਮਾਤਾ ਨੂੰ ਦੇਖ ਲਵੇ, ਜਦੋਂ ਮੇਰੀ ਬਾਹਰ ਸੈਟਿੰਗ ਹੋ ਗਈ ਮੈਂ ਮੰਮੀ ਨੂੰ ਵੀ ਬਾਹਰ ਸੱਦ ਲੂੰਗਾ।
ਮੰਮੀ, ਮੈਨੂੰ ਲੱਗਦਾ ਦਿਨੋਂ ਦਿਨ ਨਾ ਇਹਦਾ ਦਿਮਾਗ ਖਾਲੀ ਹੋਈ ਜਾਂਦਾ, ਟੈਨਸ਼ਨ ਨਾ ਇਹ ਬਾਹਲੀ ਲੈ ਗਿਆ। ਤੂੰ ਮੈਨੂੰ ਇੱਕ ਗੱਲ ਦੱਸ, ਤੇਰਾ ਵਿਆਹ ਸੀ ਜਲਦੀ ਕਿਉਂ ਕਰਨ ਨੂੰ ਕਹਿੰਦੇ ਸੀ? ਤਾਂ ਕਿ ਰੀਆ ਦਾ ਇੱਧਰ ਆਣਾ ਘੱਟ ਹੋਵੇ, ਉਹਦੇ ਸਹੁਰਿਆਂ ਦੇ ਕੋਈ ਵੀ ਪ੍ਰੋਬਲਮ ਨਾ ਹੋਵੇ। ਤੂੰ ਫੇਰ ਉਹੀ ਗੱਲ ਕਰੀ ਜਾਂਦਾ, ਬਾਹਰ ਚਲਾ ਜਾਏਗਾ ਤਾਂ ਮੰਮੀ ਦਾ ਧਿਆਨ ਕੌਣ ਰੱਖੂਗਾ? ਫਿਰ ਤੂੰ ਰਾਧਿਕਾ ਨਾਲ ਵੀ ਧੋਖਾ ਕਮਾਏਗਾ ਤੇ ਰੀਆ ਉਹਦੇ ਘਰੇ ਫੇਰ ਸਿਆਪਾ ਪਾਏਗਾ। ਸਾਰਿਆਂ ਦਾ ਨਾ ਸੋਚ ਕੇ ਚੱਲ ਕਿ ਸਭ ਦੀ ਜ਼ਿੰਦਗੀ ਦੇ ਉੱਤੇ ਕੀ ਇਫੈਕਟ ਪਊਗਾ।
ਅਮਣੇ, ਤੇਰਾ ਵੀ ਮੈਂ ਸੋਚਾਂ, ਮੰਮੀ ਦਾ ਵੀ ਮੈਂ ਸੋਚਾਂ ਤੇ ਰੀਆ ਦਾ ਵੀ ਮੈਂ ਸੋਚਾਂ, ਹੁਣ ਰਾਧਿਕਾ ਦਾ ਵੀ ਮੈਂ ਹੀ ਸੋਚਾਂ। ਸਾਰਿਆਂ ਦੇ ਸੋਚਣ ਦਾ ਮੈਂ ਇਕੱਲੇ ਨੇ ਠੇਕਾ ਲਿਆ। ਤੇ ਮੰਮੀ, ਡੈਡੀ ਇੰਨਾ ਕੁ ਵੀ ਨਹੀਂ ਸੋਚ ਸਕਦਾ ਸੀ? ਘੱਟੋ ਘੱਟ ਮੈਨੂੰ ਇੱਕ ਛਾਤੀ ਦੇ ਜਾਂਦਾ, ਕਿਰਾਇਆ ਤੇ ਨਾ ਨਾ ਰੁਲਦਾ ਮੈਂ।
ਆਪਣੇ ਪਿਓ ਬਾਰੇ ਨਾ ਇੱਕ ਸ਼ਬਦ ਵੀ ਨਾ ਬੋਲੀ, ਮੈਂ ਉਹਦੇ ਬਾਰੇ ਕੁਝ ਵੀ ਨਹੀਂ ਸੁਣ ਸਕਦੀ। ਅੱਜ ਜਿਸ ਘਰ ਦੀ ਤੂੰ ਗੱਲ ਕਰਦਾ ਨਾ, ਤੇਰੇ ਪਿਓ ਕੋਲ ਇਸ ਤੋਂ ਕਿਤੇ ਵੱਡਾ ਘਰ ਸੀ। ਕਿਹੜੇ ਕਿਹੜੇ ਭੇਦ ਖੋਲਾਂ ਤੇਰੇ ਅੱਗੇ?
ਅਮਨ, ਇਹਨੂੰ ਨਾ ਚੁੱਪ ਕਰਕੇ ਬਾਹਰ ਲੈ ਜਾ, ਹੋਰ ਕਿਤੇ ਇਹ ਗੱਲ ਨਾ ਹੋਵੇ ਮੇਰੇ ਕੋਲੋਂ ਦੋ ਚਾਰ ਖਾ ਲਵੇ।
ਮੰਮੀ, ਹੁਣ ਇਹਨੂੰ ਮੈਂ ਕੀ ਸਮਝਾਵਾਂ ਕਿ ਸਾਡੇ ਨਾਲ ਕੀ ਕੁਛ ਹੋਇਆ ਵਾ? ਇਹ ਤਾਂ ਉਦੋਂ ਤੁਹਾਡੀ ਗੋਦੀ ਦੇ ਵਿੱਚ ਸੀਗਾ। ਚੱਲ ਹੁਣ ਤੂੰ ਨਾ ਚੁੱਪ ਕਰ ਜਾ, ਜਿਸ ਗੱਲ ਦਾ ਪਤਾ ਨਾ ਨਾ ਹੋਵੇ ਉਹ ਕਰੀਦੀ ਨਹੀਂ ਹੁੰਦੀ।
ਸ਼ੁਰੂ ਤੋਂ ਨਾ ਤੁਸੀਂ ਸਾਰਿਆਂ ਨੇ ਮੈਨੂੰ ਬੱਚਾ ਬਣਾ ਕੇ ਰੱਖਿਆ ਤੇ ਬੱਚਿਆਂ ਵਾਂਗੂ ਹੀ ਟਰੀਟ ਕਰਦੇ ਪਏ ਹੋ। ਮੇਰੇ ਪਿਓ ਕੋਲ ਜੇ ਜ਼ਿਆਦਾ ਪੈਸਾ ਸੀ, ਵੱਡਾ ਘਰ ਸੀ, ਇੱਕੋ ਦਮ ਕਿਰਾਏ ਤੇ ਕਿੱਦਾਂ ਆ ਗਏ? ਮੈਨੂੰ ਕੁਝ ਦੱਸੋਗੇ ਤਾਂ ਹੀ ਹੈ ਨਾ। ਮੈਨੂੰ ਦੁਨੀਆਦਾਰੀ 'ਚ ਰਹਿਣਾ ਸਿਖਾਓਗੇ ਤਾਂ ਹੀ ਦੁਨੀਆਦਾਰੀ 'ਚ ਵਿਚਰੂੰਗਾ ਮੈਂ ਵੀ ਮੇਰੇ ਪਿਓ ਨਾਲ ਕਿੰਨੇ ਧੋਖਾ ਕੀਤਾ, ਕੀ ਕੀਤਾ, ਕਿਉਂ ਸਾਰਾ ਕੁਝ ਇਦਾਂ ਆ ਗਿਆ। ਕੁਛ ਤਾਂ ਦੱਸੋ ਮੈਨੂੰ।
ਜ਼ਿੰਦਗੀ 'ਚ ਨਾ ਬਸ ਤੂੰ ਇੱਕ ਗੱਲ ਸਮਝ ਲੈ ਕਿ ਜਿਹੜੇ ਦੇਖਣ ਨੂੰ ਆਪਣੇ ਹੁੰਦੇ ਨਾ, ਅਸਲ 'ਚ ਉਹ ਆਪਣੇ ਹੁੰਦੇ ਹੀ ਨਹੀਂ ਆ, ਤੇ ਜਿਨ੍ਹਾਂ ਨੂੰ ਅਸੀਂ ਆਪਣਾ ਸਮਝਦੇ ਨਹੀਂ ਨਾ, ਉਹਨਾਂ ਦਾ ਨਾ ਆਪਾਂ ਨੂੰ ਲੇਟ ਪਤਾ ਲੱਗਦਾ ਆ।
ਠੀਕ ਹੈ ਭੈਣੇ, ਤੇਰੀ ਗੱਲ ਪੱਲੇ ਬੰਨ ਲੈਣਾ, ਪਰ ਮੰਮੀ ਤੁਸੀਂ ਮੇਰੀ ਇੱਕ ਗੱਲ ਪੱਲੇ ਬੰਨ ਲਓ। ਜੇ ਮੈਂ ਰਾਧਿਕਾ ਨਾਲ ਵਿਆਹ ਕਰਾਉਂਗਾ ਤਾਂ ਆਪਣਾ ਘਰ ਲੈ ਕੇ ਕਰਾਉਂਗਾ, ਤੇ ਜੇ ਮੇਰਾ ਕਿਤੇ ਹੋਰ ਵਿਆਹ ਕਰਨਾ ਫਿਰ ਹਫਤੇ 'ਚ ਵਿਆਹ ਦੋ, ਮੈਨੂੰ ਕੋਈ ਚੱਕਰ ਨਹੀਂ।
ਅਮਨ, ਇਹਨੂੰ ਲੈ ਜਾ, ਇਹਨੂੰ ਠੰਡਾ ਠੰਡਾ ਪਿਲਾ ਤੇ ਥੋੜਾ ਸ਼ਾਂਤ ਹੋਵੇ। ਤੂੰ ਨਾ ਰਾਧਿਕਾ ਨੂੰ ਫੋਨ ਨਹੀਂ ਕਰਨਾ ਨਾ ਕਰ, ਨਹੀਂ ਉਹਨੂੰ ਮੈਸੇਜ ਕਰਨਾ ਨਾ ਕਰ, ਉਹਨੇ ਕੁੜੀ ਨੇ ਤੈਨੂੰ ਆਪੇ ਹੀ ਲੱਭ ਲੈਣਾ, ਤੂੰ ਦੇਖ ਲਈ। ਜਾ, ਇਹਨੂੰ ਲੈ ਜਾ।
ਚਲ ਆ ਓਏ ਉੱਠ। ਮੰਮੀ, ਤੁਸੀਂ ਏਦਾਂ ਕਰੋ, ਲੇਟੋ ਥੋੜੀ ਦੇਰ ਤੇ ਮੈਂ ਇਹਨੂੰ ਲੈ ਕੇ ਜਾਂਦੀ ਹਾਂ। ਚੱਲ, ਬੜੇ ਦਿਨ ਹੋ ਗਏ ਨਾ ਤੈਨੂੰ ਬਾਹਰ ਘੁਮਾਉਣ ਨਹੀਂ ਲੈ ਕੇ ਗਈ। ਚੱਲ ਬਾਹਰ ਘੁਮਾ ਕੇ ਲੈ ਕੇ ਆਨੀ, ਨਾਲੇ ਤੈਨੂੰ ਖਿਲਾ ਪਿਲਾ ਕੇ ਲੈ ਕੇ ਆਨੀ ਆ।
ਮੈਨੂੰ ਇੱਕ ਗੱਲ ਦੱਸ ਵੀ ਜ਼ਿੰਦਗੀ ਸੱਚੀ ਇੰਨੀ ਔਖੀ ਹੁੰਦੀ ਹੈ ਕਿ ਬੰਦਾ ਆਪ ਬਣਾ ਲੈਂਦਾ?
ਮੇਰੀ ਗੱਲ ਸੁਣ, ਬਾਹਰ ਨਿਕਲ ਕੇ ਦੇਖ, ਬੰਦਾ ਜ਼ਿੰਦਗੀ ਤੋਂ ਨਾ ਕਦੀ ਸੈਟੀਸਫਾਈ ਹੁੰਦਾ ਹੀ ਨਹੀਂ। ਕਈਆਂ ਦੇ ਨਾ ਲੋਕਾਂ ਦੀ ਤੂੰ ਇਹ ਦੇਖ ਕਿ ਤੇਰੇ ਵਰਗੀ ਜ਼ਿੰਦਗੀ ਪਾਉਣ ਦੀ ਸੋਚ ਆ। ਬਾਹਰ ਨਿਕਲ ਕੇ ਦੇਖ, ਤੈਨੂੰ ਪਰਮਾਤਮਾ ਨੇ ਘੱਟੋ ਘੱਟ ਛੱਤ ਤਾਂ ਬਖਸ਼ੀ ਆ। ਲੋਕੀ ਤਾਂ ਝੁੱਗੀਆਂ ਵਿੱਚ ਵੀ ਸੜਦੇ ਪਏ ਨੇ। ਰੱਬ ਸਾਨੂੰ ਜੋ ਵੀ ਦਿੰਦਾ ਨਾ, ਉਹਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਆ। ਜੇ ਬੰਦਾ ਰੱਬ ਦੇ ਦਿੱਤੇ ਹੋਏ ਦੇ ਨਾਲ ਨਾ ਸੈਟੀਸਫਾਈ ਨਹੀਂ ਨਾ ਹੁੰਦਾ, ਫਿਰ ਉਹ ਕਦੀ ਜ਼ਿੰਦਗੀ ਦੇ ਵਿੱਚ ਨਾ ਕਾਮਯਾਬ ਨਹੀਂ ਹੋ ਸਕਦਾ। ਚੱਲ ਹੁਣ ਤੁਰ।